ਮੇਰਾ ਇਹ ਪਹਿਲਾ ਗੀਤ ਹੈ ਜਿਹਦੇ ਬੋਲ ਨੇ ਸੁਣੋ ਮੇਰੇ ਲਾਲ।
ਆਖਰੀ ਵਾਰੀ ਸੁਣੋ ਮੇਰੇ ਲਾਲ, ਆਖਰੀ ਵਾਰੀ ਸੁਣੋ ਮੇਰੇ ਲਾਲ, ਆਖਰੀ ਵਾਰੀ ਸੁਣੋ ਮੇਰੇ ਲਾਲ।
ਇਹ ਗੀਤ ਜਿਹੜਾ ਹੈਗਾ ਪ੍ਰਸਿੱਧ ਢਾਡੀ ਗੁਰਚਰਨ ਸਿੰਘ BA, ਜੋ ਅੱਜ ਕੱਲ੍ਹ USA ਵਿੱਚ ਰਹਿ ਰਹੇ ਨੇ ਤੇ ਬਹੁਤ ਅਨੇਕਾਂ ਅਵਾਰਡ ਉਹਨਾਂ ਨੂੰ ਮਿਲੇ ਹੋਏ ਨੇ, ਜਿਹੜੇ ਉਹਨਾਂ ਦੇ ਝੋਲੀ ਵਿੱਚ ਸੰਗਤਾਂ ਨੇ ਪਾਏ ਨੇ। ਇੱਕ ਨਾਮਵਰ ਢਾਡੀ ਜਥਾ ਹੈ ਉਹਨਾਂ ਦਾ, ਉਹਨਾਂ ਦਾ ਲਿਖਿਆ ਹੋਇਆ ਹੈ ਤੇ ਇਹਦਾ ਮਿਊਜ਼ਿਕ ਕੀਤਾ ਹੈ ਜੰਗਾ ਕੈਂਥ ਜੀ ਨੇ, ਉਹਨਾਂ ਦੇ ਬੇਟੇ ਦਵਿੰਦਰ ਕੈਂਥ, ਦੋਨਾਂ ਨੇ ਹੀ ਇਹਦਾ ਮਿਊਜ਼ਿਕ ਕੀਤਾ ਔਰ ਬਹੁਤ ਅੱਛਾ ਮਿਊਜ਼ਿਕ ਕੀਤਾ।
ਡੋਲ ਨਾ ਜਾਇਓ, ਡੋਲ ਨਾ ਜਾਇਓ ਕਿਤੇ, ਰੱਖਣਾ ਖਿਆਲ, ਆਖਰੀ ਵਾਰੀ ਸੁਣੋ ਮੇਰੇ ਲਾਲ।
ਕੀਤਾ। ਤੇ ਮੈਂ ਆਪਣੇ ਵੱਲੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਆਖਰੀ ਵਾਰੀ ਸੁਣੋ ਮੇਰੇ ਲਾਲ,
ਆਖਰੀ ਵਾਰੀ ਸੁਣੋ ਮੇਰੇ ਲਾਲ, ਆਖਰੀ ਵਾਰੀ ਸੁਣੋ ਮੇਰੇ ਲਾਲ।
ਸੰਗੀਤ ਦੀ ਗੁੜ੍ਹਤੀ ਮੈਨੂੰ ਆਪਣੇ ਪਰਿਵਾਰ ਵਿੱਚੋਂ ਹੀ ਮਿਲੀ ਹੈ। ਮੇਰੇ ਪਿਤਾ ਜੀ ਢਾਡੀ ਨਿਰੰਜਨ ਸਿੰਘ ਨੂਰ ਮਾਛੀਵਾੜੇ ਤੋਂ, ਬਹੁਤ ਅੱਛੇ ਨਾਮਵਰ ਢਾਡੀ ਨੇ ਉਹ। ਤੇ ਮੇਰੀ ਵੱਡੀ ਭੈਣ ਮਨਦੀਪ ਕੌਰ ਮਾਛੀਵਾੜਾ ਜੀ ਨੇ ਬਹੁਤ ਅਨੇਕਾਂ ਇਨਾਮ ਤੇ ਖਿਤਾਬ ਆਪਣੇ ਝੋਲੀ ਵਿੱਚ ਪਾਏ ਨੇ, ਜਿਵੇਂ ਕਿ ਸੁਰ ਸਰਤਾਜ, ਵੌਇਸ ਆਫ ਪੰਜਾਬ। ਤੇ ਮੇਰੇ ਵੱਡੇ ਬ੍ਰਦਰ ਗੁਰਪ੍ਰੀਤ ਸਿੰਘ ਨੂਰ, ਮੇਰਾ ਛੋਟਾ ਭਰਾ ਗੁਰਚੇਤਨ ਸਿੰਘ ਨੂਰ, ਮੇਰੀ ਭੈਣ ਪੂਨਮਪ੍ਰੀਤ ਕੌਰ, ਸਭ ਹੀ ਅਸੀਂ ਪੂਰੇ ਪਰਿਵਾਰ ਵਿੱਚ ਹੀ ਸੰਗੀਤ ਦਾ ਇੱਕ ਦਰਿਆ ਵਗਦਾ ਸਾਡੇ ਘਰ ਦੇ ਵਿੱਚ।
ਜਾ ਕੇ ਵਿੱਚ ਕਚਹਿਰੀ ਬੱਚਿਓ, ਗੱਜ ਕੇ ਫਤਿਹ ਬੁਲਾਇਓ, ਸੂਬਾ ਤੁਹਾਨੂੰ ਦਿਓ ਡਰਾਵੇ, ਜ਼ਰਾ ਨਾ ਘਬਰਾਇਓ।
ਮੈਂ ਕਿੱਤੇ ਦੇ ਤੌਰ ਤੇ ਮੈਂ ਇੱਕ ਮਿਊਜ਼ਿਕ ਟੀਚਰ ਹਾਂ ਗ੍ਰੀਨਲੈਂਡ ਕਨਵੈਂਟ ਸਕੂਲ ਦੁਗਰੀ ਦੇ ਵਿੱਚ। ਤੇ ਮੈਂ ਇਸ ਗੀਤ ਦੇ ਜ਼ਰੀਏ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸੰਗਤਾਂ ਵੱਲੋਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਬਾਰੇ ਜਾਣੂ ਕਰਵਾਇਆ ਜਾਵੇ, ਇਹ ਸ਼ਹਾਦਤਾਂ ਨੂੰ ਭੁੱਲਿਆ ਨਾ ਜਾਵੇ।
ਸੂਬਾ ਤੁਹਾਨੂੰ ਦਿਓ ਡਰਾਵੇ, ਜ਼ਰਾ ਨਾ ਘਬਰਾਇਓ। ਚਾਹੇ ਜੇਕਰ ਲਾਲਚ ਦੇਣਾ, ਚਾਹੇ ਜੇਕਰ ਲਾਲਚ ਦੇਣਾ, ਸਮਝ ਲੈਣਾ ਉਹਦੀ ਚਾਲ, ਆਖਰੀ ਵਾਰੀ ਸੁਣੋ ਮੇਰੇ ਲਾਲ।
ਹਾਂਜੀ, ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਕੌਰ।
ਜਿਹੜਾ ਤੁਹਾਡਾ ਗਾਣਾ ਧਾਰਮਿਕ ਗੀਤ ਰਿਲੀਜ਼ ਹੋਇਆ, ਕੀ ਕਹੋਗੇ ਉਹਦੇ ਬਾਰੇ?
ਮੇਰਾ ਇਹ ਪਹਿਲਾ ਗੀਤ ਹੈ ਜਿਹਦੇ ਬੋਲ ਨੇ ਸੁਣੋ ਮੇਰੇ ਲਾਲ। ਇਸ ਤੋਂ ਪਹਿਲਾਂ ਮੈਂ ਇੱਕ ਸ਼ਬਦ ਰਿਲੀਜ਼ ਕੀਤਾ ਸੀ ਧੰਨ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ। ਤੇ ਉਹਨੂੰ ਵੀ ਸੰਗਤਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ, ਬਹੁਤ ਪਿਆਰ ਮਿਲਿਆ ਮੈਨੂੰ।
ਜਿਹੜਾ ਹੁਣ ਧਾਰਮਿਕ ਗੀਤ ਹੈ, ਇਹ ਕਦੋਂ ਰਿਲੀਜ਼ ਹੋਇਆ ਸੀ? ਕਿਹਨੇ ਲਿਖਿਆ ਹੋਇਆ?
ਇਹ ਗੀਤ ਜਿਹੜਾ ਹੈਗਾ ਪ੍ਰਸਿੱਧ ਢਾਡੀ ਗੁਰਚਰਨ ਸਿੰਘ ਬੀਏ, ਜੋ ਅੱਜ ਕੱਲ੍ਹ USA ਵਿੱਚ ਰਹਿ ਰਹੇ ਨੇ ਤੇ ਬਹੁਤ ਅਨੇਕਾਂ ਅਵਾਰਡ ਉਹਨਾਂ ਨੂੰ ਮਿਲੇ ਹੋਏ ਨੇ, ਜਿਹੜੇ ਉਹਨਾਂ ਦੇ ਝੋਲੀ ਵਿੱਚ ਸੰਗਤਾਂ ਨੇ ਪਾਏ ਨੇ। ਇੱਕ ਨਾਮਵਰ ਢਾਡੀ ਜਥਾ ਹੈ ਉਹਨਾਂ ਦਾ, ਉਹਨਾਂ ਦਾ ਲਿਖਿਆ ਹੋਇਆ ਹੈ। ਤੇ ਇਹਦਾ ਮਿਊਜ਼ਿਕ ਕੀਤਾ ਹੈ ਜੰਗਾ ਕੈਂਥ ਜੀ ਨੇ, ਉਹਨਾਂ ਦੇ ਬੇਟੇ ਦਵਿੰਦਰ ਕੈਂਥ, ਦੋਨਾਂ ਨੇ ਹੀ ਇਹਦਾ ਮਿਊਜ਼ਿਕ ਕੀਤਾ ਔਰ ਬਹੁਤ ਅੱਛਾ ਮਿਊਜ਼ਿਕ ਕੀਤਾ। ਤੇ ਮੈਂ ਆਪਣੇ ਵੱਲੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ।
ਦੋ ਸ਼ਬਦ ਦੇ ਬੋਲ ਦੱਸ ਦਿਓ ਜਿਹੜਾ।
ਹਾਂਜੀ। ਆਖਰੀ ਵਾਰੀ ਸੁਣੋ ਮੇਰੇ ਲਾਲ, ਆਖਰੀ ਵਾਰੀ ਸੁਣੋ ਮੇਰੇ ਲਾਲ, ਡੋਲ ਨਾ ਜਾਇਓ, ਡੋਲ ਨਾ ਜਾਇਓ ਕਿਤੇ, ਰੱਖਣਾ ਖਿਆਲ। ਆਖਰੀ ਵਾਰੀ ਸੁਣੋ ਮੇਰੇ ਲਾਲ, ਆਖਰੀ ਵਾਰੀ ਸੁਣੋ ਮੇਰੇ ਲਾਲ।
ਤੁਹਾਨੂੰ ਕਿੱਥੋਂ ਜਿਹੜਾ ਇੰਨੀ ਵਧੀਆ ਆਵਾਜ਼ ਹੈ, ਉਹ ਕਿਸ ਤਰ੍ਹਾਂ ਕਿੱਥੋਂ ਸਿੱਖਿਆ ਤੁਸੀਂ?
ਸੰਗੀਤ ਦੀ ਗੁੜ੍ਹਤੀ ਮੈਨੂੰ ਆਪਣੇ ਪਰਿਵਾਰ ਵਿੱਚੋਂ ਹੀ ਮਿਲੀ ਹੈ। ਮੇਰੇ ਪਿਤਾ ਜੀ ਢਾਡੀ ਨਿਰੰਜਨ ਸਿੰਘ ਨੂਰ ਮਾਛੀਵਾੜੇ ਤੋਂ, ਬਹੁਤ ਅੱਛੇ ਨਾਮਵਰ ਢਾਡੀ ਨੇ ਉਹ। ਤੇ ਮੇਰੀ ਵੱਡੀ ਭੈਣ ਮਨਦੀਪ ਕੌਰ ਮਾਛੀਵਾੜਾ ਜੀ ਨੇ ਬਹੁਤ ਅਨੇਕਾਂ ਇਨਾਮ ਤੇ ਖਿਤਾਬ ਆਪਣੇ ਝੋਲੀ ਵਿੱਚ ਪਾਏ ਨੇ, ਜਿਵੇਂ ਕਿ ਸੁਰ ਸਰਤਾਜ, ਵੌਇਸ ਆਫ ਪੰਜਾਬ। ਤੇ ਮੇਰੇ ਵੱਡੇ ਬ੍ਰਦਰ ਗੁਰਪ੍ਰੀਤ ਸਿੰਘ ਨੂਰ, ਮੇਰਾ ਛੋਟਾ ਭਰਾ ਗੁਰਚੇਤਨ ਸਿੰਘ ਨੂਰ, ਮੇਰੀ ਭੈਣ ਪੂਨਮਪ੍ਰੀਤ ਕੌਰ, ਸਭ ਹੀ ਅਸੀਂ ਪੂਰੇ ਪਰਿਵਾਰ ਵਿੱਚ ਹੀ ਸੰਗੀਤ ਦਾ ਇੱਕ ਦਰਿਆ ਵਗਦਾ ਸਾਡੇ ਘਰ ਦੇ ਵਿੱਚ। ਤੇ ਉਹਦੇ ਵਿੱਚੋਂ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਆਪਣੀ ਵੀ ਕਿ ਸੰਗਤ ਦੇ ਰੂਪ ਵਿੱਚ ਸੰਗਤ ਦੇ ਸਾਹਮਣੇ ਮੈਂ ਹਾਜ਼ਰ ਹੋਵਾਂ।
ਇਸ ਗੀਤ ਦੇ ਪ੍ਰੋਡਿਊਸਰ ਮੇਰੇ ਹਸਬੈਂਡ ਸਰਦਾਰ ਹਰਪ੍ਰੀਤ ਸਿੰਘ ਲਾਪਰਾ, ਉਹਨਾਂ ਦੀ ਮੈਨੂੰ ਬਹੁਤ ਸਪੋਰਟ ਰਹੀ ਹੈ, ਉਹਨਾਂ ਦਾ ਬਹੁਤ ਸਾਥ ਰਿਹਾ ਆ। ਜਦ ਕਿ ਮੇਰੇ ਪੇਕਾ ਪਰਿਵਾਰ ਵੱਲੋਂ ਤਾਂ ਮੈਨੂੰ ਸਪੋਰਟ ਰਹੀ ਆ, ਮੈਨੂੰ ਹਮੇਸ਼ਾ ਉਤਸ਼ਾਹਿਤ ਕੀਤਾ ਮੇਰੇ ਪੇਰੈਂਟਸ ਨੇ, ਬਟ ਮੇਰੇ ਹਸਬੈਂਡ ਨੇ ਵੀ ਮੇਰਾ ਬਹੁਤ ਸਾਥ ਦਿੱਤਾ, ਮੈਨੂੰ ਸਪੋਰਟ ਕੀਤਾ ਕਿ ਗੁਰਜੀਤ ਤੂੰ ਕੁਛ ਕਰ ਲਾਈਫ ਦੇ ਵਿੱਚ, ਜੋ ਤੇਰਾ ਡਰੀਮ ਹੈ ਉਹਨੂੰ ਪੂਰਾ ਕਰ। ਉਹਨਾਂ ਦੇ ਸਹਿਯੋਗ ਨਾਲ ਹੀ ਅੱਜ ਮੈਂ ਇੱਥੇ ਹਾਂ ਅਤੇ ਉਹਨਾਂ ਦੀ ਸਪੋਰਟ ਨਾਲ ਹੀ ਇਹ ਗੀਤ ਜਿਹੜਾ ਹੈਗਾ ਉਹ ਮੈਂ ਸੰਗਤਾਂ ਦੇ ਕਚਹਿਰੀ ਵਿੱਚ ਹਾਜ਼ਰ ਕੀਤਾ ਹੈ, ਹੈ ਨਾ। ਅਤੇ ਬਸ ਹਾਂਜੀ ਹਾਂਜੀ ਅੱਗੇ।
ਕਿਸ ਤਰ੍ਹਾਂ ਲੱਗ ਰਿਹਾ ਜੀ ਇਹ ਲੋਕਾਂ ਨੂੰ ਵੱਲੋਂ ਪਿਆਰ ਮਿਲ ਰਿਹਾ ਤੇ ਗਾਣੇ ਦਾ ਰਿਲੀਜ਼ ਹੋਇਆ ਜਿਹੜਾ?
ਗੀਤ ਲਈ ਬਹੁਤ ਸੰਗਤ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਵਾ ਅਤੇ ਬੜੀ ਖੁਸ਼ੀ ਹੋ ਰਹੀ ਆ ਕਿ ਮੈਂ ਆਪਣੀ ਆਵਾਜ਼ ਨੂੰ ਪਹਿਲੀ ਵਾਰੀ ਸੰਗਤ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗੀਤ ਦੇ ਰੂਪ ਵਿੱਚ। ਪਹਿਲਾਂ ਇੱਕ ਗੁਰਬਾਣੀ ਦਾ ਸ਼ਬਦ ਕੀਤਾ ਸੀ, ਉਹ ਸੀਗਾ ਸਤਿਗੁਰੂ ਨਾਨਕ ਪ੍ਰਗਟਿਆ। ਆਪਣੇ ਹੀ YouTube channel 'ਤੇ ਮੈਂ ਆਪਣਾ ਜੋ ਹੈ ਮਿਊਜ਼ਿਕ ਪੇਸ਼ ਕਰ ਰਹੀ ਹਾਂ, ਆਪਣੀ ਗਾਇਕੀ ਨੂੰ ਸੰਗਤਾਂ ਮੂਹਰੇ ਲਿਆ ਰਹੀ ਹਾਂ ਅਤੇ ਉਹ ਗੀਤ ਨੂੰ, ਇਸ ਗੀਤ ਨੂੰ ਇੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਕਿ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਛੋਟੇ ਜਿਹੇ ਉਪਰਾਲੇ ਨੂੰ, ਮੇਰੀ ਕੋਸ਼ਿਸ਼ ਨੂੰ ਜਾਂ ਮੇਰੀ ਹਾਜ਼ਰੀ ਨੂੰ ਲੋਕ ਕਬੂਲ ਕਰ ਰਹੇ ਨੇ ਅਤੇ ਬੜਾ ਮਾਣ ਮਹਿਸੂਸ ਹੋ ਰਿਹਾ।
ਤੇ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤ ਨੂੰ ਮੇਰੀ ਇਹੀ ਅਪੀਲ ਹੈ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ, YouTube channel ਨੂੰ, ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੈਂ ਸੰਗਤਾਂ ਦੀ ਝੋਲੀ ਵਿੱਚ ਹੋਰ ਬਹੁਤ ਵਧੀਆ ਵਧੀਆ ਔਰ ਅੱਛੇ ਅੱਛੇ ਇਸੇ ਤਰ੍ਹਾਂ ਹੀ ਧਾਰਮਿਕ ਗੀਤ ਲੈ ਕੇ ਆਉਂਦੀ ਰਵਾਂ ਅਤੇ ਆਪਣੀ ਹਾਜ਼ਰੀ ਲਗਾਉਂਦੀ ਰਵਾਂ। ਮੈਂ ਕਿੱਤੇ ਦੇ ਤੌਰ 'ਤੇ ਮੈਂ ਇੱਕ ਮਿਊਜ਼ਿਕ ਟੀਚਰ ਹਾਂ ਗ੍ਰੀਨਲੈਂਡ ਕਨਵੈਂਟ ਸਕੂਲ ਦੁਗਰੀ ਦੇ ਵਿੱਚ, ਅਤੇ ਮੈਂ ਇਸ ਗੀਤ ਦੇ ਜ਼ਰੀਏ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸੰਗਤਾਂ ਵੱਲੋਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਬਾਰੇ ਜਾਣੂ ਕਰਵਾਇਆ ਜਾਵੇ, ਇਹ ਸ਼ਹਾਦਤਾਂ ਨੂੰ ਭੁੱਲਿਆ ਨਾ ਜਾਵੇ ਅਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜਿਆ ਜਾਵੇ ਅਤੇ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਵਿੱਚ ਹਰ ਇੱਕ ਨੂੰ ਯੋਗਦਾਨ ਪਾਉਣਾ ਚਾਹੀਦਾ ਅਤੇ ਪਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।